Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਪੰਜਾਬ ਦੇ ਵਿੱਚ ਇੱਕ ਨਵੀਂ ਯੋਜਨਾ ਦੀ ਸ਼ੁਰੂਆਤ ਹੋਈ ਹੈ, ਸਿਹਤ ਬੀਮਾ ਯੋਜਨਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਅਤੇ ਇਸ ਦੇ ਵਿੱਚ ਪੰਜਾਬ ਦੇ 65 ਲੱਖ ਪਰਿਵਾਰਾਂ ਦਾ ਫਾਇਦਾ ਹੋਏਗਾ। ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ, ਕਿਸੇ ਵੀ ਜਾਤ ਨਾਲ ਸੰਬੰਧਿਤ ਹੋਵੇ, ਇਨਕਮ ਨਹੀਂ ਦੇਖੀ ਜਾਵੇਗੀ, ਕੋਈ ਧਰਮ ਜਾਂ ਜਾਤ ਵੀ ਨਹੀਂ ਦੇਖੀ ਜਾਵੇਗੀ, ਸਿਰਫ ਪੰਜਾਬ ਦਾ ਨਾਗਰਿਕ ਹੋਣਾ ਜ਼ਰੂਰੀ ਹੈ ਤੇ 10 ਲੱਖ ਰੁਪਏ ਤੱਕ ਦਾ ਕੈਸ਼ਲੈਸ ਇਲਾਜ ਮਿਲੇਗਾ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਵੀ ਤੇ ਸਰਕਾਰੀ ਹਸਪੀਟਲ ਦੇ ਵਿੱਚ ਵੀ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਸ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਹਾਲਾਂਕਿ 2 ਅਕਤੂਬਰ ਤੋਂ ਇਸ ਦੀ ਸ਼ੁਰੂਆਤ ਹੋਵੇਗੀ, ਉਸ ਤੋਂ ਪਹਿਲਾਂ ਇਸ ਸੰਬੰਧੀ ਸਿਹਤ ਕਾਰਡ ਬਣਾਏ ਜਾਣੇ ਨੇ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਇਸ ਦਾ ਨਾਮ ਹੈ ਤੇ ਸਿਹਤ ਕਾਰਡ ਬਣਨਗੇ ਪੰਜਾਬ ਦੇ ਨਾਗਰਿਕਾਂ ਦੇ। ਉਸ ਦੇ ਲਈ ਤੁਹਾਡੇ ਕੋਲ ਆਧਾਰ ਕਾਰਡ ਹੋਣਾ ਜ਼ਰੂਰੀ ਹੈ ਜਾਂ ਫਿਰ ਵੋਟਰ ਕਾਰਡ ਹੋਣਾ ਜ਼ਰੂਰੀ ਹੈ। ਹਰ ਇੱਕ ਵਿਅਕਤੀ ਇਸ ਦਾ ਲਾਭ ਲੈ ਸਕਦਾ ਹੈ, ਕੋਈ ਬੱਚਾ ਹੋਵੇ, ਕੋਈ ਬਜ਼ੁਰਗ ਹੋਵੇ, ਕੋਈ ਸਰਕਾਰੀ ਕਰਮਚਾਰੀ ਹੋਵੇ, ਕੋਈ ਆਂਗਨਵਾੜੀ ਵਰਕਰ ਹੋਵੇ, ਕੋਈ ਇਨਕਮ ਟੈਕਸ ਪੇ ਕਰਦਾ ਹੋਵੇ, ਕੋਈ ਵੀ ਜੋ ਵੀ ਪੰਜਾਬ ਦੇ ਵਿੱਚ ਰਹਿੰਦਾ ਏ ਉਸ ਦਾ 10 ਲੱਖ ਤੱਕ ਦਾ ਇਲਾਜ ਹੋਵੇਗਾ, ਉਹ ਵੀ ਬਿਲਕੁਲ ਮੁਫਤ। ਹਾਲਾਂਕਿ ਪਹਿਲਾਂ ਵੀ ਦੋ ਯੋਜਨਾਵਾਂ ਪੰਜਾਬ ਦੇ ਵਿੱਚ ਜਾਰੀ ਨੇ, ਜਿਸ ਦੇ ਵਿੱਚ ਇੱਕ ਸੈਂਟਰ ਸਰਕਾਰ ਦੀ ਆਯੁਸ਼ਮਾਨ ਯੋਜਨਾ ਹੈ, ਦੂਜੀ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਰਬੱਤ ਸਿਹਤ ਯੋਜਨਾ ਹੈ। ਤੇ ਹੁਣ ਇਹ ਜਿਹੜੀਆਂ ਯੋਜਨਾਵਾਂ ਸੀ ਉਸ ਦੇ ਵਿੱਚ ਕਈ ਸ਼ਰਤਾਂ ਵੀ ਸੀ, ਭਾਵ ਕਿ ਜਿਹੜੀ ਆਯੁਸ਼ਮਾਨ ਯੋਜਨਾ ਹੈ ਇੱਕ ਤਾਂ ਉਹ 5 ਲੱਖ ਤੱਕ ਦੀ ਸੀਗੀ, ਜਿਹੜਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਰਬੱਤ ਸਿਹਤ ਯੋਜਨਾ ਉਹ ਵੀ 5 ਲੱਖ ਤੱਕ ਦੀ ਸੀਗੀ। ਇੱਕ ਤਾਂ ਇਸ ਯੋਜਨਾ ਦੇ ਵਿੱਚ ਹੁਣ ਜਿਹੜਾ ਕੈਸ਼ਲੈਸ ਹੈ ਉਹ 10 ਲੱਖ ਹੈ। ਇਹ ਨਹੀਂ ਕਿ ਪਹਿਲਾਂ ਤੁਸੀਂ ਇਲਾਜ ਕਰਾਓ ਫਿਰ ਤੁਸੀਂ ਰੀਇੰਬਰਸ ਲਓ, ਕਿ ਕੋਲੋਂ ਪੈਸੇ ਖਰਚੋ ਉਸ ਤੋਂ ਬਾਅਦ ਰੀਇੰਬਰਸਮੈਂਟ ਹੋਏਗੀ, ਅਜਿਹਾ ਨਹੀਂ ਹੈ। ਤੇ ਆਯੁਸ਼ਮਾਨ ਯੋਜਨਾ ਦੇ ਵਿੱਚ ਜਿਹੜੇ 16 ਲੱਖ ਪੰਜਾਬ ਦੇ ਲੋਕ ਲਾਭ ਲੈਂਦੇ ਸੀਗੇ ਤੇ ਦੂਜੇ ਪਾਸੇ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਸਰਬੱਤ ਬੀਮਾ ਯੋਜਨਾ ਉਸ ਦੇ ਵਿੱਚ 29 ਲੱਖ ਸੀਗੇ, ਕੁੱਲ 45 ਲੱਖ ਲੋਕ ਸੀਗੇ। ਪਰ ਉਸ ਦੇ ਵਿੱਚ ਜ਼ਿਆਦਾਤਰ ਜਿਹੜੇ ਨੇ ਉਹ ਕ੍ਰਾਈਟੇਰੀਆ ਇਹ ਸੀਗਾ ਕਿ ਨੀਲੇ ਕਾਰਡ ਧਾਰਕ, ਜਿਹੜੇ BPL ਪਰਿਵਾਰ, ਜਿਨ੍ਹਾਂ ਦੀ ਆਮਦਨ ਜ਼ਿਆਦਾ ਨਹੀਂ ਹੈ, ਗਰੀਬ ਪਰਿਵਾਰ, ਲੋੜਵੰਦ ਪਰਿਵਾਰ ਕਹਿ ਸਕਦੇ ਹਾਂ। ਆਯੁਸ਼ਮਾਨ ਯੋਜਨਾ ਦੇ ਵਿੱਚ ਵੀ ਬਹੁਤ ਸਾਰੀਆਂ ਸ਼ਰਤਾਂ ਸੀ, ਪਰ ਹੁਣ ਜੋ ਪੰਜਾਬ ਸਰਕਾਰ ਨਵੀਂ ਸਕੀਮ ਲੈ ਕੇ ਆਈ ਹੈ ਇਸ ਦੇ ਵਿੱਚ ਕੋਈ ਵੀ ਅਜਿਹੀ ਸ਼ਰਤ ਨਹੀਂ ਹੈ ਕਿ ਤੁਸੀਂ ਜੇਕਰ ਇਨਕਮ ਟੈਕਸ ਭਰਦੇ ਹੋ ਜਾਂ ਤੁਹਾਡੀ ਇਨਕਮ ਜ਼ਿਆਦਾ ਹੈ ਤਾਂ ਇਸ ਦਾ ਕੋਈ ਫਰਕ ਨਹੀਂ ਹੈ। ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ, ਕੋਈ ਚਾਹੇ ਇੱਕ ਕੱਚੇ ਘਰ 'ਚ ਰਹਿ ਰਿਹਾ ਹੈ ਤੇ ਚਾਹੇ ਕੋਈ ਕਰੋੜਾਂ ਦੀ ਕੋਠੀ ਦੇ ਵਿੱਚ ਰਹਿ ਰਿਹਾ ਹੈ, ਚਾਹੇ ਕੋਈ ਕਰੋੜਾਂ ਦੀ ਸੰਪਤੀ ਦਾ ਮਾਲਕ ਹੈ, ਜਾਇਦਾਦ ਦਾ ਮਾਲਕ ਹੈ, ਚਾਹੇ ਕੋਈ ਫੈਕਟਰੀ ਮਾਲਕ ਹੈ ਤੇ ਚਾਹੇ ਕੋਈ ਇੱਕ ਰਿਕਸ਼ੇ ਵਾਲਾ ਹੈ, ਦੋਹਾਂ ਲਈ ਸੇਮ ਹੈ, ਦੋਹੇ ਇਸ ਯੋਜਨਾ ਦਾ ਫਾਇਦਾ ਲੈ ਸਕਦੇ ਨੇ।
10 ਲੱਖ ਤੱਕ ਦੀ ਕੈਸ਼ਲੈਸ ਯੋਜਨਾ। ਹਾਲਾਂਕਿ 2 ਅਕਤੂਬਰ ਤੋਂ ਇਸ ਦੀ ਸ਼ੁਰੂਆਤ ਹੋਣੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਸੁਪਰੀਮੋ ਨੇ ਇਸ ਨੂੰ ਇਨਕਲਾਬੀ ਕਦਮ ਦੱਸਿਆ ਏ ਤੇ ਪੰਜਾਬ ਅਜਿਹਾ ਪਹਿਲਾ ਸੂਬਾ ਬਣ ਗਿਆ ਜਿਹੜਾ 10 ਲੱਖ ਤੱਕ ਦਾ ਕੈਸ਼ਲੈਸ ਬੀਮਾ ਆਪਣੇ ਨਾਗਰਿਕਾਂ ਨੂੰ ਪ੍ਰਦਾਨ ਕਰੇਗਾ। ਹਾਲਾਂਕਿ ਚਾਰ ਸਟੇਟਾਂ ਇਸ ਤੋਂ ਪਹਿਲਾਂ ਨੇ, ਉਹਨਾਂ ਦੇ ਵਿੱਚ ਜਿਹੜੀ ਪ੍ਰੋਵੀਜ਼ਨ ਹੈ ਉਹ 5-5 ਲੱਖ ਦੀ ਹੈ ਤੇ ਆਯੁਸ਼ਮਾਨ ਯੋਜਨਾ ਦੇ ਵਿੱਚ ਵੀ ਪ੍ਰੋਵੀਜ਼ਨ 5 ਲੱਖ ਤੱਕ ਦੀ। ਤੇ ਇਸ ਤੋਂ ਪਹਿਲਾਂ ਜਿਹੜੀ ਸਕੀਮ ਪੰਜਾਬ ਦੇ ਵਿੱਚ ਆਲਰੇਡੀ ਚੱਲ ਰਹੀ ਹੈ, ਮੁੱਖ ਮੰਤਰੀ ਸਰਬੱਤ ਸਿਹਤ ਯੋਜਨਾ, ਉਸ ਦੇ ਵਿੱਚ ਵੀ 5 ਲੱਖ ਤੱਕ ਦਾ ਇਲਾਜ ਮੁਫਤ ਸੀ। ਪਰ ਹੁਣ ਇਸ ਇਲਾਜ ਨੂੰ ਵਧਾ ਕੇ ਜਿਹੜੇ ਆਯੁਸ਼ਮਾਨ ਯੋਜਨਾ ਵਾਲੇ ਨੇ, ਉਹਨਾਂ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਉਹਨਾਂ ਨੂੰ ਟੌਪ ਅਪ ਦੇ ਰੂਪ ਦੇ ਵਿੱਚ 5 ਲੱਖ ਹੋਰ ਮਿਲੇਗਾ। ਭਾਵ ਕਿ ਆਯੁਸ਼ਮਾਨ ਯੋਜਨਾ ਦੇ ਵਿੱਚ ਜੇਕਰ ਤੁਹਾਨੂੰ 5 ਲੱਖ ਦੀ ਸਿਹਤ ਬੀਮਾ ਮਿਲਦਾ ਸੀ ਤਾਂ 5 ਲੱਖ ਟੌਪ ਅਪ ਹੈ। ਇਸੇ ਤਰ੍ਹਾਂ ਜੇਕਰ ਤੁਹਾਨੂੰ ਮੁੱਖ ਮੰਤਰੀ ਸਰਬੱਤ ਸਿਹਤ ਯੋਜਨਾ ਦੇ ਵਿੱਚ 5 ਲੱਖ ਤੱਕ ਦਾ ਇਲਾਜ ਮੁਫਤ ਮਿਲਦਾ ਸੀ ਤਾਂ ਹੁਣ ਤੁਹਾਨੂੰ 5 ਲੱਖ ਹੋਰ ਪਾ ਕੇ 10 ਲੱਖ ਮਿਲੇਗਾ। ਜਿਹੜੇ ਬਾਕੀ ਲੋਕ ਨੇ ਹੁਣ ਜਿਹੜੇ 65 ਲੱਖ ਪਰਿਵਾਰਾਂ ਦੀ ਗੱਲ ਹੋ ਰਹੀ ਹੈ, ਕਿਉਂਕਿ 45 ਲੱਖ ਪਰਿਵਾਰ ਤਾਂ ਪਹਿਲਾਂ ਵੀ ਕਵਰ ਨੇ, ਪਰ ਉਸ ਦੇ ਵਿੱਚ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਸ਼ਰਤਾਂ ਨੇ, ਇਨਕਮ ਦੀਆਂ ਸ਼ਰਤਾਂ ਨੇ, ਕਾਸਟਿਜ਼ਮ ਦੇ ਆਧਾਰ ਤੇ ਵੀ ਹੈ ਜਾਂ ਫਿਰ ਜਿਹੜਾ ਸੈਂਸਸ 2011 ਦਾ ਸੋਸ਼ਲ ਇਕਨੋਮਿਕ ਸਰਵੇ ਹੈ, ਉਸ ਦੇ ਮੁਤਾਬਕ ਜਿਹੜੀਆਂ ਸ਼ਰਤਾਂ ਸੀਗੀਆਂ। ਪਰ ਹੁਣ ਤੁਹਾਡੇ ਲਈ ਇੱਕ ਜਾਂ ਤਾਂ ਆਧਾਰ ਕਾਰਡ ਜਾਂ ਵੋਟਰ ਕਾਰਡ ਜੇਕਰ ਤੁਹਾਡੇ ਕੋਲ ਪੰਜਾਬ ਦਾ ਹੈ ਤਾਂ ਤੁਸੀਂ ਇਸ ਯੋਜਨਾ ਦਾ ਫਾਇਦਾ ਲੈ ਸਕਦੇ ਹੋ। ਤੁਸੀਂ ਸਰਕਾਰੀ ਹਸਪਤਾਲ ਜਾਓਗੇ, ਉੱਥੇ ਜਾ ਕੇ ਤੁਸੀਂ ਆਪਣਾ ਆਧਾਰ ਕਾਰਡ ਜਾਂ ਆਪਣਾ ਵੋਟਰ ਕਾਰਡ ਦਿਖਾਓਗੇ ਤੇ ਤੁਹਾਨੂੰ ਇੱਕ ਸਿਹਤ ਕਾਰਡ ਮਿਲੇਗਾ। ਤੇ ਉਸ ਸਿਹਤ ਕਾਰਡ ਤੇ ਜਦੋਂ ਕਿਤੇ ਤੁਸੀਂ ਕੋਈ ਇਲਾਜ ਕਰਾਉਣਾ ਹੈ, ਤੁਸੀਂ ਕਿਤੇ ਬਿਮਾਰ ਹੁੰਨੇ ਹੋ, ਤੁਹਾਡਾ ਪਰਿਵਾਰਿਕ ਮੈਂਬਰ, ਕਿਉਂਕਿ ਹਰ ਇੱਕ ਵਿਅਕਤੀ ਦਾ ਇਹ ਅਲੱਗ ਤੌਰ ਤੇ ਸਿਹਤ ਕਾਰਡ ਬਣਨਾ ਹੈ, ਚਾਹੇ ਕੋਈ 1 ਸਾਲ ਦਾ ਬੱਚਾ ਹੈ ਤੇ ਚਾਹੇ ਕੋਈ 80 ਸਾਲ ਦਾ ਬਜ਼ੁਰਗ ਹੈ। ਇਹ ਹਰ ਇੱਕ ਵਿਅਕਤੀ ਦਾ, ਪਰਿਵਾਰ ਦੇ ਵਿੱਚ ਜੇਕਰ 5 ਜੀ ਨੇ ਤਾਂ ਪੰਜਾਂ ਦਾ ਵੱਖੋ ਵੱਖਰਾ ਸਿਹਤ ਕਾਰਡ ਬਣੇਗਾ ਤੇ ਹਰ ਕੋਈ ਵਿਅਕਤੀ ਜਿਹੜਾ ਏ, ਹਰ ਕੋਈ ਪਰਿਵਾਰ ਦਾ ਮੈਂਬਰ 10 ਲੱਖ ਤੱਕ ਦਾ ਅਲੱਗ ਤੌਰ ਤੇ ਸਿਹਤ ਬੀਮਾ ਲੈ ਸਕਦਾ, ਇਲਾਜ ਕਰਵਾ ਸਕਦਾ ਏ। ਤੇ ਇਸ ਦੇ ਵਿੱਚ ਇੱਕ ਹੋਰ ਖਾਸ ਗੱਲ ਇਹ ਵੀ ਹੈ ਕਿ ਇਹ ਇਕੱਲਾ ਸਰਕਾਰੀ ਹਸਪੀਟਲਸ ਦੇ ਵਿੱਚ ਇਲਾਜ ਫ੍ਰੀ ਨਹੀਂ ਹੋਣਾ, ਇਹ ਪ੍ਰਾਈਵੇਟ ਹਸਪੀਟਲਸ ਤੇ ਵੀ ਲਾਗੂ ਹੋਏਗਾ। ਨਿੱਜੀ ਹਸਪਤਾਲਾਂ ਦੇ ਵਿੱਚ ਵੀ ਸਿਹਤ ਕਾਰਡ ਚੱਲੇਗਾ। ਜਿਵੇਂ ਜਿਹੜੀਆਂ ਪ੍ਰਾਈਵੇਟ ਹੈਲਥ ਇੰਸ਼ੋਰੈਂਸਸ ਨੇ, ਉਸ ਦੇ ਵਿੱਚ ਤੁਸੀਂ ਜਾਂਦੇ ਹੋ, ਆਪਣਾ ਕਾਰਡ ਦਿੰਦੇ ਹੋ ਜਾਂ ਫਿਰ ਨੰਬਰ ਦਿੰਦੇ ਹੋ, ਤੁਹਾਨੂੰ ਬਿਲਕੁਲ ਮੁਫਤ ਇਲਾਜ ਮਿਲਦਾ ਹੈ। ਉਸੇ ਪੈਟਰਨ ਤੇ ਇਹ ਸਿਹਤ ਕਾਰਡ ਹੋਏਗਾ ਤੇ ਤੁਸੀਂ ਜਾ ਕੇ ਆਪਣਾ ਕਾਰਡ ਕਿਸੇ ਹਸਪੀਟਲ ਦੇ ਵਿੱਚ ਜਿਹੜੇ ਐਮਪੈਨਲਡ ਹੋਣਗੇ, ਨਿੱਜੀ ਹਸਪੀਟਲ ਵੀ ਸਰਕਾਰੀ ਵੀ, ਉੱਥੇ ਜਾਓਗੇ ਤੇ ਤੁਹਾਨੂੰ ਕੋਈ ਫੀਸ ਜਿਹੜੀ ਆ ਉਹ ਨਹੀਂ ਦੇਣੀ ਪੈਣੀ। ਬਹੁਤ ਵਾਰ ਅਜਿਹਾ ਵੀ ਹੁੰਦਾ ਹੈ ਕਿ ਤੁਹਾਡੇ ਕੋਈ ਆਪਰੇਟ ਹੁੰਦਾ ਹੈ ਜਾਂ ਇਲਾਜ ਹੁੰਦਾ ਹੈ, ਉਸ ਦੇ ਵਿੱਚ ਤੁਹਾਡਾ ਕੋਈ 50,000 ਤੋਂ ਲੈ ਕੇ ਕਿੰਨਾ ਵੀ ਬਿੱਲ ਬਣਦਾ, ਉਸ ਨੂੰ ਤੁਸੀਂ ਰੀਇੰਬਰਸ ਕਰਾਉਂਦੇ ਹੋ। ਬਹੁਤ ਸਾਰੀਆਂ ਸਕੀਮਾਂ ਉਸ ਦੇ ਵਿੱਚ ਇਹ ਵੀ ਹੁੰਦਾ ਹੈ ਕਿ ਤੁਸੀਂ ਆਪਣੇ ਜਿਹੜੇ ਤੁਹਾਡਾ ਖਰਚਾ ਹੋਇਆ ਉਸ ਦੇ ਬਿੱਲ ਤੁਸੀਂ ਦਿਓਗੇ, ਜਾਂ ਫਿਰ ਜਿਹੜੀਆਂ ਬਹੁਤ ਸਾਰੀਆਂ ਮੈਡੀਕਲ ਸਟੋਰਸ ਦੀਆਂ ਜਿਹੜੀਆਂ ਦਵਾਈਆਂ ਦੀ ਪ੍ਰਸਕ੍ਰਿਪਸ਼ਨ ਹੁੰਦੀ ਹੈ ਜਿਸ ਤੇ ਲਿਖਿਆ ਹੁੰਦਾ ਹੈ ਕਿ ਉਸ ਦੀਆਂ ਤੁਸੀਂ ਬਹੁਤ ਸਾਰੀਆਂ ਤੁਹਾਨੂੰ ਬਿੱਲ ਦੇਣੇ ਪੈਂਦੇ ਨੇ, ਦਸਤਾਵੇਜ਼ ਦੇਣੇ ਪੈਂਦੇ ਨੇ। ਪਰ ਇਸ ਸਕੀਮ ਦੇ ਵਿੱਚ ਅਜਿਹਾ ਨਹੀਂ ਹੈ। ਇਸ ਸਕੀਮ ਦੇ ਵਿੱਚ ਸ਼ੁਰੂਆਤ ਵਿੱਚ ਵੀ ਤੁਹਾਨੂੰ ਕੋਈ ਦਸਤਾਵੇਜ਼ ਨਹੀਂ ਦੇਣੇ ਪੈਣੇ, ਬਾਅਦ ਦੇ ਵਿੱਚ ਵੀ ਕੋਈ ਦਸਤਾਵੇਜ਼ ਨਹੀਂ ਦੇਣੇ ਪੈਣੇ। ਸਿਰਫ ਇੰਨੀ ਹੀ ਸ਼ਰਤ ਹੈ ਕਿ ਤੁਸੀਂ ਪੰਜਾਬ ਦੇ ਨਾਗਰਿਕ ਹੋ, ਤੁਹਾਡੇ ਕੋਲੇ ਪੰਜਾਬ ਦਾ ਆਧਾਰ ਕਾਰਡ ਹੈ ਜਾਂ ਫਿਰ ਤੁਸੀਂ ਪੰਜਾਬ ਦਾ ਵੋਟਰ ਕਾਰਡ ਹੈ ਤੁਹਾਡੇ ਕੋਲੇ, ਤੇ ਹਰ ਇੱਕ ਦਾ ਵੱਖਰਾ ਸਿਹਤ ਕਾਰਡ ਬਣੇਗਾ। ਕਿਉਂਕਿ ਪਹਿਲਾਂ ਬਹੁਤ ਸਾਰੀਆਂ ਸਕੀਮਾਂ ਸੀ ਜਿਸ ਦੇ ਵਿੱਚ ਇੱਕ ਪਰਿਵਾਰ ਦੀ ਕੁੱਲ ਕਈ ਵਾਰੀ ਹੁੰਦਾ ਸੀਗਾ ਕਿ ਸਾਰੇ ਪਰਿਵਾਰ ਨੂੰ ਹੀ ਇੰਨੀ ਜੋ ਮਿਲਦੀ ਸੀਗੀ ਕਿ ਸਿਹਤ ਬੀਮਾ ਮਿਲ ਗਿਆ ਕਿ ਪੂਰੇ ਪਰਿਵਾਰ ਦਾ ਇੱਕੋ ਹੀ ਕਾਰਡ ਦੇ ਵਿੱਚ। ਨਹੀਂ, ਅਜਿਹਾ ਨਹੀਂ ਹੈ। ਹਰ ਇੱਕ ਦਾ ਵੱਖੋ ਵੱਖਰਾ ਸਿਹਤ ਕਾਰਡ ਹੈ, ਚਾਹੇ ਉਹ ਛੋਟਾ ਬੱਚਾ ਹੋਵੇ ਚਾਹੇ ਬਜ਼ੁਰਗ ਹੋਵੇ। ਤੇ ਪੰਜਾਬ ਦੇ ਵਿੱਚ ਇਸ ਦੀ ਸ਼ੁਰੂਆਤ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਰ ਦਿੱਤੀ ਗਈ ਹੈ। 2 ਅਕਤੂਬਰ ਤੋਂ ਇਹ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਹੋਣੀ ਹੈ। ਤੇ ਹੋਰ ਇਸ ਦੇ ਵਿੱਚ ਕੀ ਕੁਝ ਆ ਉਹ ਵੀ ਤੁਹਾਨੂੰ ਦੱਸਦੇ ਹਾਂ, ਕਿਉਂਕਿ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਤਾਂ ਭਾਵੇਂ ਹੋ ਚੁੱਕੀ ਹੈ ਤੇ ਹਰ ਪਰਿਵਾਰ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਇਸ ਦੇ ਵਿੱਚ ਮਿਲਣਾ। CM ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਇਸ ਨੂੰ ਇਨਕਲਾਬੀ ਕਦਮ ਦੱਸਿਆ ਹੈ ਕਿ ਇਹ 10 ਲੱਖ ਤੱਕ ਦਾ ਕੈਸ਼ ਇਲਾਜ ਹੋਵੇਗਾ। ਕੋਈ ਵੀ ਕਿਸੇ ਵੀ ਕਾਸਟ ਦਾ ਵਿਅਕਤੀ ਇਸ ਦਾ ਫਾਇਦਾ ਲੈ ਸਕਦਾ ਹੈ, ਕੋਈ ਵੀ ਅਮੀਰ ਹੋਵੇ ਜਾਂ ਗਰੀਬ ਇਸ ਯੋਜਨਾ ਦਾ ਲਾਭ ਲੈ ਸਕਦਾ ਹੈ। ਹਰ ਜਾਤ, ਧਰਮ, ਅਮੀਰ ਗਰੀਬ ਨੂੰ ਇਸ ਨਾਲ ਫਾਇਦਾ ਮਿਲੇਗਾ ਤੇ ਪੰਜਾਬ ਦਾ ਨਾਗਰਿਕ ਹੋਣਾ, ਪੰਜਾਬ ਦਾ ਬਾਸ਼ਿੰਦਾ ਹੋਣਾ ਜ਼ਰੂਰੀ ਹੋਏਗਾ। ਇਸ ਬਜਟ ਦੇ ਵਿੱਚ ਇਸ ਯੋਜਨਾ ਲਈ 778 ਕਰੋੜ ਦੀ ਵਿਵਸਥਾ ਕੀਤੀ ਗਈ ਹੈ। ਹਾਲਾਂਕਿ ਆਯੁਸ਼ਮਾਨ ਯੋਜਨਾ ਵਾਲਿਆਂ ਨੂੰ 5 ਲੱਖ ਦਾ ਟੌਪ ਅਪ ਮਿਲੇਗਾ ਤੇ ਮੁੱਖ ਮੰਤਰੀ ਸਿਹਤ ਸਰਬੱਤ ਬੀਮਾ ਯੋਜਨਾ ਵਿੱਚ ਵੀ 5 ਲੱਖ ਦਾ ਵਾਧਾ ਮਿਲੇਗਾ। ਹਰ ਪਰਿਵਾਰ ਦੇ ਜਿਹੜੇ ਨੇ ਉਹ ਮੈਂਬਰ ਦੇ ਸਿਹਤ ਕਾਰਡ ਬਣਨਗੇ। ਸਰਕਾਰੀ ਅਤੇ ਨਿੱਜੀ ਹਸਪੀਟਲ ਦੇ ਵਿੱਚ ਕਿਤੇ ਵੀ ਤੁਸੀਂ 10 ਲੱਖ ਤੱਕ ਦਾ ਇਲਾਜ ਕਰਵਾ ਸਕਦੇ ਹੋ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ 45 ਲੱਖ ਪਰਿਵਾਰ ਨੇ ਜਿਹੜੇ ਆਯੁਸ਼ਮਾਨ ਯੋਜਨਾ ਦੇ ਵਿੱਚ ਜਾਂ ਫਿਰ ਮੁੱਖ ਮੰਤਰੀ ਸਰਬੱਤ ਸਿਹਤ ਯੋਜਨਾ ਦੇ ਵਿੱਚ ਲਾਭ ਲੈ ਰਹੇ ਸੀ ਤੇ 16 ਲੱਖ ਪਰਿਵਾਰ ਆਯੁਸ਼ਮਾਨ ਯੋਜਨਾ ਦੇ ਵਿੱਚ ਨੇ ਰਜਿਸਟਰਡ, 29 ਲੱਖ ਪਰਿਵਾਰ ਸਰਬੱਤ ਸਿਹਤ ਯੋਜਨਾ ਦੇ ਵਿੱਚ ਰਜਿਸਟਰਡ ਨੇ ਤੇ ਹੁਣ ਕੁੱਲ 45 ਲੱਖ ਤੋਂ ਵਧਾ ਕੇ 65 ਲੱਖ ਲੋਕਾਂ ਨੂੰ ਇਸ ਦਾ ਫਾਇਦਾ ਮਿਲੇਗਾ। ਸਾਰੇ ਸਰਕਾਰੀ ਮੁਲਾਜ਼ਮ, ਆਂਗਨਵਾੜੀ, ਆਸ਼ਾ ਵਰਕਰ ਕਵਰ ਹੋਣਗੇ। ਪੰਜਾਬ ਦੇ ਹਰ ਵਾਸੀ ਨੂੰ ਮੁੱਖ ਮੰਤਰੀ ਸਿਹਤ ਕਾਰਡ ਮਿਲੇਗਾ। 2 ਅਕਤੂਬਰ ਤੋਂ ਇਸ ਨਵੀਂ ਯੋਜਨਾ ਦੀ ਸ਼ੁਰੂਆਤ ਹੋਣੀ ਹੈ। ਵੋਟਰ ਕਾਰਡ ਜਾਂ ਆਧਾਰ ਕਾਰਡ ਦਿਖਾ ਕੇ ਤੁਸੀਂ ਸਿਹਤ ਕਾਰਡ ਬਣਾ ਸਕਦੇ ਹੋ। ਆਯੁਸ਼ਮਾਨ ਕਾਰਡ ਜਿਹੜਾ ਹੈ ਉਹ ਗਰੀਬ ਪਰਿਵਾਰਾਂ ਲਈ ਜਾਂ ਜਿਨ੍ਹਾਂ ਦੀ ਇਨਕਮ ਘੱਟ ਸੀ ਉਹਨਾਂ ਲਈ ਬਣਦਾ ਸੀ ਤੇ ਹੁਣ ਇਸ ਦੇ ਲਈ ਕਿਸੇ ਵੀ ਤਰ੍ਹਾਂ ਦੇ ਦਸਤਾਵੇਜ਼ਾਂ ਦੀ ਲੋੜ ਨਹੀਂ ਪੈਣੀ ਤੇ ਪੰਜਾਬ ਅਜਿਹਾ ਪਹਿਲਾ ਸੂਬਾ ਬਣ ਜਾਵੇਗਾ ਜਿਹੜਾ 10 ਲੱਖ ਤੱਕ ਦਾ ਬੀਮਾ ਦੇਵੇਗਾ। ਪਹਿਲਾਂ ਨੀਲੇ ਕਾਰਡ ਧਾਰਕਾਂ ਨੂੰ ਸਿਹਤ ਬੀਮਾ ਮਿਲਦਾ ਸੀ, ਪਰ ਹੁਣ ਹਰ ਇੱਕ ਬਾਸ਼ਿੰਦੇ ਦੇ ਲਈ ਇਹ ਯੋਜਨਾ ਜੋ ਹੈ ਉਹ ਲਾਗੂ ਰਹੇਗੀ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਕਿ ਇਸ ਤੋਂ ਪਹਿਲਾਂ ਜਿਹੜੇ ਚਾਰ ਸਟੇਟਾਂ ਨੇ ਜਿਹੜੀਆਂ ਆਪਣੇ ਨਾਗਰਿਕਾਂ ਨੂੰ ਇਸ ਤਰ੍ਹਾਂ ਦਾ ਫਾਇਦਾ ਦਿੰਦੀਆਂ ਨੇ, ਉਸ ਦੇ ਵਿੱਚ ਮਹਾਰਾਸ਼ਟਰ ਹੈ, ਛੱਤੀਸਗੜ੍ਹ ਹੈ, ਵੈਸਟ ਬੰਗਾਲ ਹੈ, ਉੱਤਰਾਖੰਡ ਹੈ ਤੇ ਉਹ 5 ਲੱਖ ਤੱਕ ਦੀ ਵੱਧ ਤੋਂ ਵੱਧ ਸਿਹਤ ਬੀਮਾ ਯੋਜਨਾ ਦਿੰਦੇ ਸੀ। ਪਰ ਹੁਣ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਰਾਜ ਬਣ ਜਾਵੇਗਾ ਜੋ ਆਮਦਨ ਦੀ ਪਰਵਾਹ ਕੀਤੇ ਬਿਨਾਂ 10 ਲੱਖ ਤੱਕ ਦਾ ਯੂਨੀਵਰਸਲ ਹੈਲਥ ਇੰਸ਼ੋਰੈਂਸ ਦੇਵੇਗਾ। ਹਾਲਾਂਕਿ 2 ਅਕਤੂਬਰ ਤੋਂ ਇਸ ਦੀ ਸ਼ੁਰੂਆਤ ਹੋਣੀ ਹੈ ਤੇ ਦੂਜੇ ਪਾਸੇ ਇਸ ਸੰਬੰਧੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਤੇ ਦੋਹਾਂ ਨੇ ਇਸ ਨੂੰ ਇਨਕਲਾਬੀ ਕਦਮ ਦੱਸਿਆ। ਉਹਨਾਂ ਕਿਹਾ ਕਿ ਸਿਹਤ ਜਿਸ ਤੇ ਕੰਮ ਹੋਣਾ ਚਾਹੀਦਾ, ਸਿੱਖਿਆ ਜਿਸ ਤੇ ਕੰਮ ਹੋਣਾ ਚਾਹੀਦਾ, ਸਾਡੀ ਸਰਕਾਰ ਇਹਨਾਂ ਦੋਹਾਂ ਤੇ ਕੰਮ ਕਰ ਰਹੀ ਹੈ।
ਕਿ ਅਸੀਂ ਸਰੈਂਡਰ ਹੀ ਕਰਤਾ ਲਾਈਫ ਕਿ ਬਸ ਸਾਡੇ ਤਾਂ 55 56 ਸਾਲ ਹੀ ਹੈ ਬਸ। ਵੱਡੇ ਬੰਦੇ ਜਿਉਂਦੇ ਹੁੰਦੇ ਜ਼ਿਆਦਾ ਤਾਂ, ਸਾਡੀ ਤਾਂ ਇੰਨੀ ਕੀ ਹੁੰਦੀ, ਸਾਡੇ ਕੋਲ ਇਲਾਜ ਵਾਸਤੇ ਪੈਸੇ ਨਹੀਂ, ਕਰ ਜਾਈਏ ਕਿੱਥੇ ਫਿਰ? ਫਿਰ ਮੈਂ ਉਦੋਂ ਸੋਚਿਆ, ਮੈਂ ਕਿਹਾ ਰੱਬਾ ਜੇ ਕਿਤੇ ਕੋਈ ਮੌਕਾ ਦੇਤਾ ਨਾ, ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ, ਇਦੋਂ ਵੱਡਾ ਕੋਈ ਪੁੰਨ ਹੀ ਹੈ ਨਹੀਂ ਜੀ, ਇਦੋਂ ਵੱਡਾ ਕੋਈ ਅਖੰਡ ਪਾਠ ਹੈ ਨਹੀਂ ਜੀ, ਇਦੋਂ ਵੱਡਾ ਕੋਈ ਹਵਨ ਹੈ ਨਹੀਂ ਜੀ, ਜੇ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਵਾਧਾ ਕਰਤਾ। ਅੱਜ ਅਸੀਂ ਉਹ ਕਰਨ ਲੱਗੇ ਹਾਂ। 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ ਚ ਦੇਖਾਂਗੇ। ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ, ਪਹਿਲਾਂ ਪੈਸੇ ਦੇਖੇ ਜਾਂਦੇ ਨੇ ਫਿਰ ਇਲਾਜ ਹੁੰਦਾ। ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ। ਪਹਿਲਾਂ ਜੇਬ ਦੇਖੋਗੇ ਫਿਰ ਉਦੋਂ ਥੱਲੇ ਵਾਲਾ ਪਾਸਾ ਦੇਖੋਗੇ। ਪਹਿਲਾਂ ਦਿਲ ਦੇਖੋ, ਜੇਬ ਬਾਅਦ ਚ ਦੇਖ ਲਾਂਗੇ ਯਾਰ। ਜੇਬ ਦਾ ਕੰਮ ਸਰਕਾਰ ਦਾ ਹੈ, ਜੇਬ ਸਰਕਾਰ ਬਣ ਜੂਗੀ ਤੁਹਾਡੀ, ਕੋਈ ਗੱਲ ਨਹੀਂ, ਪਰ ਦਿਲ ਤਾਂ ਠੀਕ ਕਰੋ ਪਹਿਲਾਂ।
ये जो पंजाब सरकार आपके लिए करने जा रही है, आज से शुरू हो रहा है, ये बहुत बड़ा काम है, बहुत बड़ा काम। अगर आपके घर में अब कोई बीमार हो, आपको चिंता करने की जरूरत नहीं है। भगवान ना करे हो, आप सब लोग स्वस्थ रहें, पंजाब के सब लोग स्वस्थ रहें, लेकिन अगर होता है तो आपको चिंता करने की जरूरत नहीं है। आपकी भी सरकार है, भगवंत मान आपका भाई है, आपका बेटा है, आपके लिए चिंता करता है, 24 घंटे आपके लिए लगा हुआ है। तो अब आपके लिए सरकार है आपकी, आप अस्पताल में जाओ और आपका सारा इलाज मुफ्त किया जाएगा, आपको एक भी पैसा देने के, कैशलेस। ऐसा नहीं कि रिइंबर्समेंट होगा, ऐसा नहीं कि आप जाओगे इलाज कराओगे, पहले आपको पैसा देना पड़ेगा, फिर आप बिल लगाओगे, फिर आपका, ऐसा नहीं है। बस आप जाओ, एडमिट हो, इलाज कराओ और घर वापस आ जाओ।
तो आइए, 2 अक्टूबर से चालू होगा। इसमें सारे एम्प्लॉयज, सारे पेंशनर्स सब इसमें इंक्लूडेड हैं। और 2 अक्टूबर से गांव-गांव में, हर वार्ड में, हर मोहल्ले में सरकार कैंप लगाएगी। आपको केवल अपना वोटर कार्ड दिखाना है, आधार कार्ड दिखाना है, उसके बेसिस पे आपका हेल्थ कार्ड बन जाएगा। हर परिवार को एक आईडी दिया जाएगा और हर व्यक्ति को अलग कार्ड मिलेगा। बच्चे को अलग कार्ड मिलेगा, हर बच्चे को, हर व्यक्ति को अलग हेल्थ कार्ड मिलेगा और हर फैमिली को एक अलग आईडी मिलेगा। किसी का बाई चांस कार्ड ना भी बने तो भी आपको चिंता करने की जरूरत नहीं है। आप अस्पताल में जाओगे इलाज करने, अपना आधार कार्ड और वोटर कार्ड ले जाना, वहीं अस्पताल में बन जाएगा आपका कार्ड। जहां जहां अस्पताल में ये सुविधा होगी वहां पे ये ऑन the spot card बनाने की भी सुविधा कर दी जाएगी। ये मैं समझता हूं कि पूरे देश के लिए एक मॉडल होगा।
ਕਿ ਅਸੀਂ ਸਰੈਂਡਰ ਹੀ ਕਰਤਾ।